ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜਥੇਦਾਰ ਜਗਜੀਤ ਸਿੰਘ ਜੀ ਟੋਰਾਂਟੋ, ਜਿਨ੍ਹਾਂ ਦਾ ਪਿਛਲੇ ਦਿਨੀਂ ਆਪਾਂ ਬੇਟੇ ਹਰਸਿਮਰਨ ਸਿੰਘ ਦੇ 26ਵੇਂ ਜਨਮ ਦਿਨ ਤੇ ਜਿੱਥੇ ਲੋੜਵੰਦਾਂ ਨੂੰ 10 ਕੂਲਰ ਦਿੱਤੇ ਆ, 10 ਪਾਣੀ ਵਾਲੇ ਕੈਂਪਰ ਦਿੱਤੇ ਆ, ਉੱਥੇ ਸਾਡੇ ਕੋਲੇ ਨੌਜਵਾਨ ਵੀਰ ਸੋਨੂੰ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਤਪਾ ਮੰਡੀ, ਇਹਨੇ ਰਿਕੁਐਸਟ ਕੀਤੀ ਸੀ ਵੀ ਇਹਦਾ ਕਿਰਤ ਕਰਨੀ ਚਾਹੁੰਦਾ ਹੈ, ਕਮਾਈ ਕਰਨੀ ਚਾਹੁੰਦਾ ਹੈ, ਪ੍ਰਿੰਟਰ ਦੀ ਲੋੜ ਸੀਗੀ। ਤਾਂ ਜਥੇਦਾਰ ਜੀ ਨੇ ਨਾਲ ਨਾਲ ਇਹ ਵੀਰ ਦਾ ਕੰਮ ਕਰਨ ਦੇ ਲਈ ਪ੍ਰਿੰਟਰ ਦੀ ਜਿਹੜੀ ਸੇਵਾ ਕੀਤੀ ਗਈ ਹੈ, ਕਿਉਂਕਿ ਬਾਈ ਕੋਲੇ ਕੰਮ ਕਰਨ ਨੂੰ, ਕਿਰਤ ਕਰਨ ਨੂੰ, ਜਿਹੜੀ ਨਵੀਂ ਦੁਕਾਨਦਾਰੀ ਸ਼ੁਰੂ ਕਰਨੀ, ਉਹਦੇ 'ਚ ਲੈਪਟਾਪ ਵੀ ਕਿਸ਼ਤਾਂ ਤੇ ਹੈ, ਮੋਟਰਸਾਈਕਲ ਤੋਂ ਲੈ ਕੇ ਹਰ ਚੀਜ਼ ਕਿਸ਼ਤਾਂ ਤੇ ਲੈ ਕੇ ਸ਼ੁਰੂ ਕੀਤੀ ਹੈ। ਉਹ ਫਿਰ ਤੁਹਾਨੂੰ ਪਤਾ ਵੀ ਜਿਹੜਾ ਬੰਦਾ ਪ੍ਰਿੰਟਰ ਨਹੀਂ ਲੈ ਸਕਦਾ, ਉਹਦੇ ਤੇ ਕਿੰਨਾ ਕਿਸ਼ਤਾਂ ਦਾ ਬੋਝ ਹੋਊਗਾ। ਤੇ ਧੰਨਵਾਦ ਹੈ ਜਥੇਦਾਰ ਜੀ ਦਾ, ਕਿਉਂਕਿ ਜੇ ਕੋਈ ਵੀ ਗੁਰੂ ਨਾਨਕ ਪਾਤਸ਼ਾਹ ਦੇ ਫਲਸਫੇ ਨੂੰ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੇ ਅਪਣਾਉਂਦਾ, ਤਾਂ ਗਰੀਬੀ ਮਾਰ ਜਾਂਦੀ ਹੈ। ਇਸ ਕਰਕੇ ਆਹ ਪ੍ਰਿੰਟਰ ਦੀ ਲੋੜ ਸੀ ਬਾਈ ਨੂੰ। ਧੰਨਵਾਦ ਹੈ ਜਥੇਦਾਰ ਜਗਜੀਤ ਸਿੰਘ ਜੀ ਟੋਰਾਂਟੋ। ਮਾਲਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਹੋਰ ਵੀਰਾਂ ਨੂੰ ਵੀ ਬੇਨਤੀ ਕਰਾਂਗੇ ਵੀ ਜਿਹੜੇ ਵੀਰ ਕਿਰਤ ਕਰਨੀ ਚਾਹੁੰਦਾ, ਜੇ ਕੋਈ ਉਹਦਾ ਸਹਿਯੋਗ ਕਰਨਾ ਚਾਹੁੰਦਾ, ਕਿਉਂਕਿ ਇਹ ਲੈਪਟਾਪ ਆ ਜਿਹੜਾ ਜਾਂ ਆਮ ਹੀ 40-45 ਹਜ਼ਾਰ ਦਾ ਇੱਕ ਮਜ਼ਦੂਰੀ ਵਾਲਾ ਪਰਿਵਾਰ ਨਹੀਂ ਲੈ ਸਕਦਾ। ਤੇ ਨਾਲ ਹੀ ਉੱਥੇ ਫੋਟੋ ਸਟੇਟ ਮਸ਼ੀਨ ਦੀ ਵੀ ਲੋੜ ਪੈਂਦੀ ਹੈ, 100 ਚੀਜ਼ਾਂ ਦੀ ਲੋੜ ਹੁੰਦੀ ਹੈ ਇੱਕ ਕਿਰਤ ਕੈਫੇ ਚਲਾਉਣ ਵਾਸਤੇ। ਪ੍ਰਿੰਟ ਦਾ ਬਾਈ ਕੰਮ ਕਰਦਾ, ਪਹਿਲਾਂ ਕਿਸੇ ਕੋਲੇ ਤਨਖਾਹ ਤੇ ਕੰਮ ਕਰਦਾ ਸੀ, ਤੇ ਉਹ ਜਦੋਂ ਕਾਫੀ ਜ਼ਿਆਦਾ ਪ੍ਰੋਬਲਮ ਆ ਗਈ, ਤਨਖਾਹ ਵਗੈਰਾ ਨਾ ਨਿਕਲਦੀ ਸੀ ਤੇ ਕੰਮ ਜ਼ਿਆਦਾ ਸੀ, ਇਸ ਕਰਕੇ ਬਾਈ ਨੇ ਆਪ ਦਾ ਕੰਮ ਸ਼ੁਰੂ ਕੀਤਾ। ਤੇ ਆਪਾਂ ਇਹਨੂੰ ਜਿਹੜਾ ਪ੍ਰਿੰਟਰ ਅੱਜ ਦੇ ਰਹੇ ਹਾਂ ਤਾਂ ਕਿ ਬਾਈ ਆਪਦੀ ਕਮਾਈ ਕਰਕੇ ਆਪਣੇ ਪਰਿਵਾਰ ਨੂੰ ਵਧੀਆ ਢੰਗ ਨਾਲ ਪਾਲ ਸਕੇ। ਬਾਈ ਦੀ ਪਹਿਲਾਂ ਬੱਚੀ ਕਾਫੀ ਬਿਮਾਰ ਰਹੀ ਹੈ, ਬਹੁਤ ਪੈਸਾ ਲੱਗਿਆ। ਇਸ ਕਰਕੇ ਧੰਨਵਾਦ ਆ ਜਥੇਦਾਰ ਜਗਜੀਤ ਸਿੰਘ ਜੀ ਦਾ, ਜਿਨ੍ਹਾਂ ਦੀ ਬਦੌਲਤ ਅੱਜ ਇਹ ਵੀਰ ਨੂੰ ਪ੍ਰਿੰਟਰ ਦੇ ਰਹੇ ਹਾਂ। ਬਾਈ ਜੀ, ਕਿੰਨੀ ਕੁ ਲੋੜ ਸੀ ਇਹਦੀ ਤੁਹਾਨੂੰ?
ਬਹੁਤ ਲੋੜ ਸੀ ਜੀ।
ਕਿੱਦਾਂ ਚੱਲਦੀ ਹੈ ਤੁਹਾਡੀ ਦੁਕਾਨਦਾਰੀ? ਗਾਹਕ ਆਉਂਦਾ ਸਹੀ ਢੰਗ ਨਾਲ?
ਗਾਹਕ ਤਾਂ ਆਉਂਦਾ ਜੀ।
ਕਿੰਨਾ ਕੁ ਕਮਾ ਸਕਦੇ ਹੋ ਜੇ ਤੁਹਾਨੂੰ ਸਮਾਨ ਪ੍ਰੋਪਰ ਢੰਗ ਨਾਲ ਮਿਲ ਜੇ?
ਕਮਾਈ ਤਾਂ ਵਧੀਆ ਹੋ ਜਾਂਦੀ, ਬਾਕੀ ਹੁਣ ਜੋਬ ਵੀ ਕਰਦੇ ਬਾਕੀ।
ਅੱਛਾ।
ਤੇ ਆਹ ਹੁਣ ਪਾਰਟ ਟਾਈਮ ਵੀ ਕੰਮ ਕਰਦੇ ਜੀ।
ਪਾਰਟ ਟਾਈਮ ਇਹ ਕੰਮ ਕਰਦੇ ਹੋ। ਤੇ ਜਿਹੜਾ ਲੈਪਟਾਪ ਉਹ ਕਿਸ਼ਤਾਂ ਤੇ ਲਿਆ ਤੁਸੀਂ?
ਹਾਂ, ਉਹ ਕਿਸ਼ਤਾਂ ਤੇ।
ਕਿੰਨੀ ਕਿਸ਼ਤ ਆ ਉਹਦੀ?
ਕਿਸ਼ਤ ਉਹਦੀ ਹੈਗੀ 4000 ਮਹੀਨੇ ਦੀ।
4000 ਮਹੀਨੇ ਦੀ ਹੈ। ਨਿਕਲ ਆਉਂਦੀ ਹੈ?
ਨਾ, ਕਰ ਲੈਂਦੇ ਕੋਸ਼ਿਸ਼ ਜੀ।
ਓਕੇ, ਕੋਸ਼ਿਸ਼ ਮਤਲਬ ਖਰਚਾ ਬਚ ਜਾਂਦਾ ਕਿਸ਼ਤ ਕੱਢ ਕੇ ਘਰ ਦਾ?
ਹਾਂ, ਨਿਕਲ ਜਾਂਦੀ।
ਓਕੇ, ਓਕੇ। ਧੰਨਵਾਦ ਆ ਗੁਰੂ ਪਿਆਰੋ। ਜਿਹੜਾ ਬੱਚਾ ਉੱਠਣਾ ਚਾਹੁੰਦਾ ਹੈ, ਖੜ੍ਹਾ ਹੋਣਾ ਚਾਹੁੰਦਾ, ਉਹਨੂੰ ਜ਼ਰੂਰ ਆਪਾਂ ਸਹਾਰਾ ਦਈਏ, ਹੱਥ ਫੜਾਈਏ ਤਾਂ ਕਿ ਇਹ ਭੈਣ ਭਰਾ ਸਾਡੇ ਬਰਾਬਰ ਦੇ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।